ਕੈਨੇਡਾ ਦੇ ਓਂਟਾਰੀਓ ਦੇ Muskoka ਦੇ ਵਿੱਚ ਕੁਝ ਪੰਜਾਬੀ ਨੌਜਵਾਨਾਂ ਦੇ ਵੱਲੋਂ ਹਥਿਆਰਾਂ ਦੀ ਬੇਪਰਵਾਹ ਅਤੇ ਲਾਪਰਵਾਹੀ ਦੇ ਨਾਲ ਕੀਤੀ ਜਾ ਰਹੀ ਫਾਇਰਿੰਗ ਦੀਆਂ ਵੀਡੀਓਜ਼ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਵੀਡੀਓਜ਼ ਦੇ ਵਿੱਚ ਪੰਜਾਬੀ ਨੌਜਵਾਨ ਗਲਤ ਢੰਗ ਦੇ ਨਾਲ ਹਥਿਆਰਾਂ ਦੀ ਵਰਤੋਂ ਕਰਦੇ ਦਿਖਾਈ ਦੇ ਰਹੇ ਨੇ। ਇਸ ਘਟਨਾ ਨੇ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਪੁਲਿਸ ਨੇ ਦੋਸ਼ੀਆਂ ਦੀ ਪਛਾਣ ਕਰਨ ਦੇ ਲਈ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Canada ਦੇ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਸ਼ਨੀਵਾਰ ਨੂੰ ਇੱਕ ਸੋਸ਼ਲ ਮੀਡੀਆ ਵੀਡੀਓ ਬਿਆਨ ਜਾਰੀ ਕਰਕੇ Muskoka ਖੇਤਰ ਦੇ ਵਿੱਚ ਲਾਪਰਵਾਹੀ ਦੇ ਨਾਲ ਅਸਲੇ ਦੀ ਵਰਤੋਂ ਸੰਬੰਧੀ ਸਰਕੂਲੇਟ ਹੋ ਰਹੀਆਂ ਵੀਡੀਓਜ਼ ਦੀ ਜਾਂਚ ਦੀ ਪੁਸ਼ਟੀ ਕੀਤੀ ਹੈ। ਸਾਰਜੈਂਟ ਜੋਏ ਬ੍ਰਿਸਬੋਇਸ ਦੇ ਮੁਤਾਬਿਕ ਕਈ ਲੋਕਾਂ ਨੇ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ, ਜਿਨ੍ਹਾਂ ਦੇ ਵਿੱਚ ਕੁਝ ਵਿਅਕਤੀ ਲਾਪਰਵਾਹੀ ਤੇ ਅਸੁਰੱਖਿਅਤ ਢੰਗ ਦੇ ਨਾਲ ਅਸਲੇ ਦੀ ਵਰਤੋਂ ਕਰਦੇ ਨਜ਼ਰ ਆ ਰਹੇ ਨੇ। ਪੁਲਿਸ ਅਧਿਕਾਰੀ ਦੇ ਮੁਤਾਬਿਕ ਉਹਨਾਂ ਨੇ ਵੀ ਇਹ ਵੀਡੀਓਜ਼ ਦੇਖੀਆਂ ਨੇ ਅਤੇ ਕੁਝ ਸਮੇਂ ਤੋਂ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ। ਪੁਲਿਸ ਅਧਿਕਾਰੀ ਨੇ ਵੀਡੀਓ ਦੇ ਵਿੱਚ ਗੋਲੀਆਂ ਚਲਾ ਰਹੇ ਨੌਜਵਾਨਾਂ ਦੀ ਪਛਾਣ ਕਰਨ ਅਤੇ ਪੁਲਿਸ ਨੂੰ ਉਹਨਾਂ ਦੇ ਬਾਰੇ ਇਤਲਾਹ ਕਰਨ ਦੀ ਅਪੀਲ ਕੀਤੀ ਹੈ। ਵੀਡੀਓ ਦੇ ਵਿੱਚ 4 ਤੋਂ 5 ਨੌਜਵਾਨਾਂ ਨੂੰ ਲਾਪਰਵਾਹੀ ਦੇ ਨਾਲ ਫਾਇਰਿੰਗ ਕਰਦੇ ਹੋਏ ਦਿਖਾਇਆ ਗਿਆ ਹੈ। ਇਹਨਾਂ ਵਿੱਚੋਂ ਇੱਕ ਨੌਜਵਾਨ ਨੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਹੈ, ਜਿਸ ਤੋਂ ਇਹ ਸਾਰੇ ਨੌਜਵਾਨ ਪੰਜਾਬੀ ਮੂਲ ਦੇ ਨਜ਼ਰ ਆ ਰਹੇ ਨੇ। ਇਸ ਪੂਰੇ ਮਾਮਲੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਆਸੀ ਆਗੂਆਂ ਦੇ ਬਿਆਨ ਵੀ ਸਾਹਮਣੇ ਆਏ ਨੇ। ਪੈਰੀ ਸਾਊਂਡ Muskoka ਦੇ ਸੰਸਦ ਮੈਂਬਰ Scott ਐਚਿਸਨ ਨੇ ਇਸ ਕਾਰਵਾਈ ਦੀ ਸਖਤ ਨਿੰਦਾ ਕੀਤੀ ਹੈ। ਸੋਸ਼ਲ ਮੀਡੀਆ ਤੇ ਸ਼ੇਅਰ ਕੀਤੇ ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਮੈਕਟੀਅਰ ਤੇ ਜਾਰਜੀਅਨ ਬੇ ਟਾਊਨਸ਼ਿਪ ਦੇ ਬਹੁਤ ਸਾਰੇ ਲੋਕਾਂ ਤੋਂ ਜਾਣਕਾਰੀ ਮਿਲੀ ਹੈ ਕਿ ਕੁਝ ਲੋਕ ਜਨਤਕ ਰਸਤਿਆਂ ਦੇ ਨਜ਼ਦੀਕ ਬੇਪਰਵਾਹ ਢੰਗ ਦੇ ਨਾਲ ਹਥਿਆਰਾਂ ਦੀ ਵਰਤੋਂ ਕਰ ਰਹੇ ਨੇ, ਜਿਸ ਦੇ ਨਾਲ ਆਸ-ਪਾਸ ਰਹਿਣ ਵਾਲੇ ਲੋਕ ਕਾਫੀ ਚਿੰਤਤ ਨੇ। ਉਹਨਾਂ ਨੇ ਕਿਹਾ ਕਿ ਜਨਤਕ ਸੁਰੱਖਿਆ ਪਹਿਲਾਂ ਆਉਂਦੀ ਹੈ ਅਤੇ ਅਜਿਹਾ ਵਿਵਹਾਰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸੰਸਦ ਮੈਂਬਰ ਸਕਾਟ ਨੇ ਅੱਗੋਂ ਇਹ ਵੀ ਕਿਹਾ ਕਿ ਸਾਡੇ ਖੇਤਰ ਦੇ ਵਿੱਚ ਸ਼ਿਕਾਰ ਅਤੇ ਸ਼ੂਟਿੰਗ ਵਰਗੀ ਖੇਡ ਦੀ ਇੱਕ ਲੰਬੀ ਤੇ ਕਾਨੂੰਨੀ ਪਰੰਪਰਾ ਹੈ, ਜੋ ਸਤਿਕਾਰ ਤੇ ਆਧਾਰਿਤ ਹੈ। ਗੁਆਂਢੀਆਂ, ਜ਼ਮੀਨ ਅਤੇ ਸੁਰੱਖਿਆ ਨਿਯਮਾਂ ਦਾ ਸਤਿਕਾਰ ਬਹੁਤ ਜ਼ਰੂਰੀ ਹੈ। ਸੰਸਦ ਮੈਂਬਰ ਸਕਾਟ ਨੇ ਕਿਹਾ ਕਿ ਉਹਨਾਂ ਨੂੰ ਇਸ ਖੇਤਰ ਦੇ ਵਿੱਚ ਬੁਨਿਆਦੀ ਢਾਂਚੇ ਨੂੰ ਨੁਕਸਾਨ ਅਤੇ ਕੂੜੇ ਦੀ ਸਮੱਸਿਆ ਨੇ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਪੁਲ ਮਿਹਨਤੀ ਵਲੰਟੀਅਰਸ ਦੇ ਦੁਆਰਾ ਬਣਾਇਆ ਗਿਆ ਸੀ। ਉਹਨਾਂ ਨੇ ਅੱਗੋਂ ਕਿਹਾ ਕਿ ਹੁਣ ਇਹ ਪੁਲ ਪੂਰੀ ਤਰ੍ਹਾਂ ਨੁਕਸਾਨਿਆ ਜਾ ਰਿਹਾ ਹੈ ਅਤੇ ਇਸ ਖੇਤਰ ਦੇ ਆਸ-ਪਾਸ ਕੂੜਾ ਤੇ ਮਲਬਾ ਵੀ ਸੁੱਟਿਆ ਜਾ ਰਿਹਾ ਹੈ। ਪੈਰੀ ਸਾਊਂਡ Muskoka ਦੇ ਵਿਧਾਇਕ Graydon ਸਮਿਥ ਨੇ ਵੀ ਸੋਸ਼ਲ ਮੀਡੀਆ ਤੇ ਕਰਾਊਨ ਜ਼ਮੀਨਾਂ ਦੇ ਉੱਤੇ ਹਥਿਆਰਾਂ ਦੀ ਗੈਰ ਜ਼ਿੰਮੇਵਾਰ ਅਤੇ ਖਤਰਨਾਕ ਵਰਤੋਂ ਦੀ ਸਖਤ ਨਿੰਦਾ ਕੀਤੀ ਹੈ। ਇਹ ਬੇਪਰਵਾਹ ਵਿਵਹਾਰ ਜਨਤਕ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਂਦਾ ਹੈ ਤੇ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਧਰ ਸਾਰਜੈਂਟ ਬ੍ਰਿਸਬੋਇਸ ਦੇ ਮੁਤਾਬਿਕ ਇਹ ਕਾਰਵਾਈਆਂ ਨੇੜੇ ਮੌਜੂਦ ਹੋਰ ਲੋਕਾਂ ਦੀ ਸੁਰੱਖਿਆ ਦੇ ਲਈ ਗੰਭੀਰ ਜੋਖਮ ਪੈਦਾ ਕਰਦੀਆਂ ਨੇ। ਕੈਨੇਡਾ ਦੇ ਕ੍ਰਿਮੀਨਲ ਕੋਡ ਦੇ ਮੁਤਾਬਿਕ ਅਸਲੇ ਦੀ ਲਾਪਰਵਾਹੀ ਦੇ ਨਾਲ ਵਰਤੋਂ ਕਰਨ ਵਾਲਿਆਂ ਤੇ ਇਸ ਦੇ ਨਾਲ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਜਾਂ ਫਿਰ ਅਣਅਧਿਕਾਰਿਕ ਅਸਲੇ ਦੀ ਵਰਤੋਂ ਵਰਗੇ ਦੋਸ਼ ਇਹਨਾਂ ਨੌਜਵਾਨਾਂ ਤੇ ਲੱਗ ਸਕਦੇ ਨੇ। ਦੋਸ਼ੀ ਪਾਏ ਜਾਣ ਵਾਲਿਆਂ ਨੂੰ ਜੁਰਮਾਨਾ, ਅਸਲਾ ਜ਼ਬਤ ਕਰਨਾ ਜਾਂ ਫਿਰ ਜੇਲ੍ਹ ਦੀ ਸਜ਼ਾ ਵੀ ਸੁਣਾਈ ਜਾ ਸਕਦੀ ਹੈ। OPP ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਇਹਨਾਂ ਵਿਅਕਤੀਆਂ ਦੀ ਪਛਾਣ ਕਰ ਸਕਦਾ ਹੈ ਜਾਂ ਫਿਰ ਜਾਂਚ ਵਿੱਚ ਕੋਈ ਮਦਦਗਾਰ ਜਾਣਕਾਰੀ ਦੇ ਸਕਦਾ ਹੈ, ਤਾਂ ਉਹ ਅੱਗੇ ਆ ਕੇ OPP ਨੂੰ ਆਪਣੀ ਸਾਰੀ ਜਾਣਕਾਰੀ ਦੇ ਸਕਦਾ ਹੈ। OPP ਨੇ ਵੀ ਜਨਤਕ ਸੁਰੱਖਿਆ ਤੇ ਜ਼ਿੰਮੇਵਾਰ ਅਸਲੇ ਦੀ ਮਲਕੀਅਤ ਨੂੰ ਯਕੀਨੀ ਬਣਾਉਣ ਦੇ ਲਈ ਸਖਤੀ ਦੇ ਨਾਲ ਕਾਰਵਾਈ ਕਰਨ ਦੀ ਵਚਨਬੱਧਤਾ ਜ਼ਾਹਿਰ ਕੀਤੀ ਹੈ। ਜੇਕਰ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਤਾਂ ਤੁਸੀਂ ਵੀ ਪੁਲਿਸ ਦੇ ਨਾਲ ਸੰਪਰਕ ਕਰ ਸਕਦੇ ਹੋ। ਅਜਿਹੀਆਂ ਘਟਨਾਵਾਂ ਜਾਂ ਫਿਰ ਗਤੀਵਿਧੀਆਂ ਕਿਤੇ ਨਾ ਕਿਤੇ ਅਣਗਹਿਲੀ ਦੇ ਕਾਰਨ ਵੱਡੇ ਹਾਦਸਿਆਂ ਨੂੰ ਸੱਦਾ ਦੇ ਸਕਦੀਆਂ ਨੇ, ਜਿਵੇਂ ਕਿ ਇਸ ਵੀਡੀਓ ਦੇ ਵਿੱਚ ਅੰਨ੍ਹੇਵਾਹ ਬਿਨਾਂ ਇਹਤਿਆਤ ਵਰਤੇ ਨੌਜਵਾਨ ਅਸਲੇ ਦੀ ਵਰਤੋਂ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਇਹ ਵੀਡੀਓ ਸਿਰਫ ਆਪਣੀ ਝੂਠੀ ਸ਼ਾਨ ਦਿਖਾਉਣ ਦੇ ਲਈ ਬਣਾਈ ਗਈ ਹੈ। ਪਰ ਇੱਥੇ ਸਵਾਲ ਸਾਡੇ ਆਪਣੇ ਰਵੱਈਏ ਅਤੇ ਸੱਭਿਆਚਾਰਕ ਆਦਤਾਂ ਦੇ ਉੱਤੇ ਵੀ ਉੱਠਦੇ ਨੇ ਕਿ ਇਹ ਜ਼ਰੂਰੀ ਨਹੀਂ ਕਿ ਕਿਸੇ ਮੁਲਕ ਦੇ ਵਿੱਚ ਰਹਿੰਦੇ ਹੋਏ ਅਸੀਂ ਉੱਥੋਂ ਦੇ ਕਾਨੂੰਨਾਂ ਦੀ ਪਾਲਣਾ ਕਰੀਏ ਅਤੇ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਨਾ ਪਾਈਏ।